ਕਿਸੇ ਨੇ ਇਹ ਮਿਹਣਾ ਮਾਰਿਆ ਸੀ ਚਮਕੀਲੇ ਨੂੰ ਵੀ ਤੇਰੇ ਅਖਾੜੇ ਤੇ ਕੋਈ ਸਰਦਾਰ ਮੁੰਡਾ ਤਾਂ ਆਉਂਦਾ ਨਹੀਂ, ਉਹੀ ਆਉਂਦੇ ਆ ਜਿਹੜੇ ਮੋਨੇ ਘੋਨੇ ਆ। ਤੇ ਫਿਰ ਜਦੋਂ ਚਮਕੀਲੇ ਨੇ ਅਖਾੜਾ ਲਾਇਆ ਸੀ, ਉੱਥੇ ਆ ਸਰਦਾਰ ਮੁੰਡੇ ਪਹੁੰਚੇ ਸੀ ਤੇ ਫਿਰ ਇਹਨਾਂ ਨਾਲ ਦੱਸਿਆ ਸੀ ਚਮਕੀਲੇ ਨੇ, ਕਹਿੰਦਾ ਦੇਖੋ ਤਾਂ ਮੈਨੂੰ ਸਾਰੇ ਹੀ ਸੁਣਦੇ ਆ ਤੇ ਕਹਿੰਦਾ ਸਾਰੇ ਹੀ ਪਹੁੰਚਦੇ ਆ। ਤੇ ਇਹਨਾਂ ਕਹਿੰਦੇ ਸਰਦਾਰ ਮੁੰਡਿਆਂ ਨੇ ਵੀ ਹਨਾ ਇੱਕ ਵਾਰੀ ਰੰਗ ਬੰਨਤੇ ਸੀ। ਇਹਨਾਂ ਨੇ ਉਹ ਚਮਕੀਲੇ ਦੀਆਂ ਸਿਫਤਾਂ ਕੀਤੀਆਂ ਸੀਗੀਆਂ, ਰਹੇ ਰੱਬ ਦਾ ਨਾਂ। ਕਹਿੰਦੇ ਭਾਈ ਜੋ ਇਹ ਗਾਉਂਦਾ ਆ, ਜਿਹੜਾ ਇਹ ਖੁੱਬ ਕੇ ਜੋ ਇਹਦੀ ਪਰਫਾਰਮੈਂਸ ਆ, ਇਹਦੇ ਮੂਹਰੇ ਕੋਈ ਨਹੀਂ ਖੜ ਸਕਦਾ। ਤੇ ਫਿਰ ਆਹ ਦੇਖ ਲਓ ਤੁਸੀਂ ਫੋਟੋ 'ਚ, ਇਹ ਐਵੇਂ ਇੱਕ ਮਿੱਤ ਬਣਾਈ ਸੀ ਵੀ ਚਮਕੀਲੇ ਨੇ ਨੂੰ ਜੀ ਉਹ ਪੱਗਾਂ ਵਾਲੇ ਮੁੰਡੇ ਨਹੀਂ ਸੁਣਦੇ, ਉਹ ਤਾਂ ਪਸੰਦ ਹੀ ਨਹੀਂ ਕਰਦੇ, ਸਾਰੇ ਹੀ ਸੁਣਦੇ ਸੀ। ਆਹ ਦੇਖ ਲਓ ਤਾਂ ਹੈ ਨਾ ਖੜੇ, ਮੈਂ ਤੁਹਾਨੂੰ ਤਾਂ ਪ੍ਰੂਫ ਦਿਖਾ ਲਿਆ। ਕੁਝ ਲੋਕਾਂ ਨੇ ਐਵੇਂ ਹੀ ਇਹ ਝੂਠ ਬੋਲ ਕੇ ਚਮਕੀਲੇ ਦੀ ਇਹ ਹੈ ਨਾ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਨਹੀਂ ਜੀ, ਸਰਦਾਰ ਮੁੰਡੇ ਵੀ ਪਹੁੰਚਦੇ ਸੀ, ਸਾਰੇ ਹੀ ਪਹੁੰਚਦੇ ਸੀ, ਕੁੜੀਆਂ ਬੁੜੀਆਂ ਸਭ ਚਮਕੀਲੇ ਦੇ ਅਖਾੜੇ ਬਹੁਤ ਵੱਡੇ ਲੈਵਲ ਤੇ ਦੇਖੇ ਜਾਂਦੇ ਸੀ। ਹੁਣ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਲਵੋ।